ਤਾਂ ਗੱਲ ਕਰਾਂਗੇ ਜੀ ਆਯੁਸ਼ਮਾਨ ਕਾਰਡ ਦੀ। ਤਾਂ ਹੁਣ ਪੰਜ ਬਿਮਾਰੀਆਂ ਦਾ ਇਲਾਜ ਹੈ ਜਿਹੜਾ ਇਸ ਕਾਰਡ ਤੇ ਨਹੀਂ ਹੋਵੇਗਾ। ਕਿਹੜੀ ਕਿਹੜੀਆਂ ਉਹ ਪੰਜ ਬਿਮਾਰੀਆਂ ਨੇ, ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ, ਜਿਹਦੇ ਵਿੱਚ ਮੋਤੀਆਬਿੰਦ ਆ ਗਿਆ, ਦੂਰਬੀਨ ਰਾਹੀਂ ਪਿੱਤੇ ਦਾ ਆਪਰੇਸ਼ਨ ਆ ਗਿਆ, ਬੱਚੇਦਾਨੀ ਦੀ ਸਰਜਰੀ ਆ ਗਈ ਜਿਹੜੀ ਓਪਨ ਸਰਜਰੀ ਆਪਾਂ ਕਹਿੰਦੇ ਆ, ਪਾਣੀ ਦੀ ਘਾਟ ਕਾਰਨ ਪੇਟ ਦੀਆਂ ਸਮੱਸਿਆਵਾਂ, ਇਨਫੈਕਸ਼ਨ, ਦਸਤ ਆ ਗਈਆਂ ਅਤੇ ਸਿਗਰਟ ਨੋਸ਼ੀ ਕਾਰਨ ਹੋਣ ਵਾਲੀਆਂ ਸਾਹ ਦੀਆਂ ਬਿਮਾਰੀਆਂ ਜਿਹੜੀਆਂ ਸ਼ਾਮਲ ਨੇ। ਕਿਉਂ ਨਹੀਂ ਇਸ ਕਾਰਡ ਤੇ ਇਲਾਜ ਹੋਣਗੇ? ਤਾਂ ਇਹਦਾ ਇਹ ਕਾਰਨ ਹੈ ਕਿ ਸਿਹਤ ਵਿਭਾਗ ਨੂੰ ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀ ਕਿ ਨਿੱਜੀ ਹਸਪਤਾਲ ਆ ਜਿਹੜੇ ਉਹ ਜਾਅਲੀ ਇਲਾਜ ਕਰਕੇ ਇਸ ਕਾਰਡ ਤੋਂ ਪੈਸੇ ਆ ਜਿਹੜੇ ਉਹ ਕਮਾ ਰਹੇ ਆ, ਕਹਿਣ ਤੋਂ ਭਾਵ ਚੂਨਾ ਲਾ ਰਹੇ ਆ। ਇਲਾਜ ਆ ਜਿਹੜਾ ਕੋਈ ਹੋ ਨਹੀਂ ਰਿਹਾ ਹੁੰਦਾ, ਤਾਂ ਜਾਅਲੀ ਇਲਾਜ ਦਿਖਾ ਕੇ ਪੈਸੇ ਆ ਜਿਹੜੇ ਬਟੋਰ ਰਹੇ ਆ। ਤਾਂ ਜਿਹਦੇ ਕਰਕੇ ਹੁਣ ਨਿੱਜੀ ਹਸਪਤਾਲਾਂ ਦੇ ਵਿੱਚ ਇਹ ਜੋ ਤੁਹਾਨੂੰ ਬਿਮਾਰੀਆਂ ਦੱਸੀਆਂ ਨੇ, ਇਹਨਾਂ ਦਾ ਇਲਾਜ ਜਿਹੜਾ ਇਸ ਆਯੁਸ਼ਮਾਨ ਕਾਰਡ ਤੇ ਫ੍ਰੀ ਹੈ ਜਿਹੜਾ ਨਹੀਂ ਹੋਵੇਗਾ। ਸਰਕਾਰੀ ਹਸਪਤਾਲ 'ਚ ਤੁਹਾਨੂੰ ਜਾਣਾ ਪਊ ਜੇ ਇਹਨਾਂ ਬਿਮਾਰੀਆਂ ਦਾ ਤੁਸੀਂ ਇਲਾਜ ਹੈ ਜਿਹੜਾ ਕਰਵਾਉਣਾ। ਸਰਕਾਰੀ ਹਸਪਤਾਲ ਦੇ ਵਿੱਚ ਆਯੁਸ਼ਮਾਨ ਕਾਰਡ ਇਹਨਾਂ ਬਿਮਾਰੀਆਂ ਦੇ ਨਾਲ ਸੰਬੰਧਿਤ ਜਿਹੜਾ ਚੱਲੂਗਾ। ਜੇ ਕਿਸੇ ਨਿੱਜੀ ਹਸਪਤਾਲ, ਪ੍ਰਾਈਵੇਟ ਹਸਪਤਾਲ 'ਚ ਜਾਂਦੇ ਹੋ, ਤਾਂ ਉੱਥੇ ਇਹ ਕਾਰਡ ਹੈ ਜਿਹੜਾ ਨਹੀਂ ਚੱਲੇਗਾ। ਆਹ ਨਿਊਜ਼ ਵੀ ਜਿਹੜੀ ਆ ਚੁੱਕੀ ਹੈ। ਮੇਨ ਕਾਰਨ ਇਹਦਾ ਇਹੀ ਹੈ ਕਿ ਨਿੱਜੀ ਹਸਪਤਾਲ ਸੀ ਜਿਹੜੇ ਵਿੱਚ ਉਹਨਾਂ ਦੀਆਂ ਸ਼ਿਕਾਇਤਾਂ ਆਈਆਂ ਨੇ ਕਿ ਜਾਅਲੀ ਇਲਾਜ ਕਰਕੇ ਉਹ ਇਸ ਕਾਰਡ ਦੀ ਦੁਰਵਰਤੋਂ ਜਿਹੜੀ ਕਰ ਰਹੇ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।